ਬਾਪੂ।
ਬੋਲੇ ਸੋ ਨਿਹਾਲ।
ਲਿਆ ਵੀ ਹਾਰ ਹਾਰ ਦੇ ਹਾਰ ਬਿੱਟੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੋਵੇਂ ਪਾ ਦੇ ਕੋਈ ਵੋਟਾਂ ਵੀ ਵੋਟਾਂ ਵੀ ਭਾਰੀਆਂ ਨੇ ਵੈਸ ਦੀਆਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸਾਧੂ ਸਿੰਘ ਧਰਮਸੋਤ ਜਿੰਦਾਬਾਦ, ਸਰਦਾਰ ਸਾਧੂ ਸਿੰਘ ਧਰਮਸੋਤ ਜਿੰਦਾਬਾਦ।
ਇੱਕ ਮਿੰਟ ਰਵੀ, ਇੱਕ ਮਿੰਟ। ਉਹ ਜਿੱਤਣ ਤੋਂ ਬਾਅਦ ਪਹਿਲੀ ਮੀਟਿੰਗ ਸੀ ਇੱਥੇ, ਜਦੋਂ ਸਨਮਾਨ ਕੀਤਾ ਪਹਿਲਾਂ ਤਾਂ ਸਾਰਿਆਂ ਦਾ, ਇਹ ਫਰਜ਼ ਬਣਦਾ ਹੈ, ਕਿਉਂਕਿ ਸਰਕਾਰ ਨਾਲ ਲੜਾਈ ਸੀ ਔਰ ਐਡੇ ਅੰਡਰ ਪ੍ਰੈਸ਼ਰ, ਇੰਨੇ ਦਬਕੇ ਵੀ ਝੱਲਦੇ ਹੋਏ ਇਹ ਮੈਂਬਰ ਜਿੱਤ ਕੇ ਆਏ ਨੇ। ਇਹਨਾਂ ਦਾ ਸਨਮਾਨ ਕਰਨਾ ਸਾਡਾ ਫਰਜ਼ ਸੀਗਾ। ਪਾਰਟੀ ਨੇ ਇਹਨਾਂ ਦਾ ਸਨਮਾਨ ਕੀਤਾ ਹੈ। ਔਰ ਦੂਸਰਾ ਮੈਂ ਗੱਲ ਕਹਿ ਦਿਆਂ ਕਿ ਅਸੀਂ ਮੀਟਿੰਗ ਕੀਤੀ ਹੈ, ਮੀਟਿੰਗ 'ਚ ਫੈਸਲਾ ਲਿਆ ਸਰਬਸੰਮਤੀ ਨਾਲ ਸਾਰਿਆਂ ਨੇ ਕਿ ਸਰਕਾਰ ਕੋਲ ਬਾਰਾਂ ਮੈਂ- ਮੈਂਬਰ ਨੇ, ਭਾਵੇਂ ਤੇਰਾਂ ਹੋਣ, ਜਿੰਨੇ ਹੋਣ, ਸਾਡਾ ਕਿਸੇ ਨਾਲ ਵੀ ਕੋਈ ਰਲੇਵਾਂ ਨਹੀਂ ਹੋਏਗਾ। ਕਾਂਗਰਸ ਪਾਰਟੀ ਆਪੋਜੀਸ਼ਨ 'ਚ ਰਹੇਗੀ ਔਰ ਬਲਾਕ ਸੰਮਤੀ ਦੇ ਹਰ ਕੰਮ ਤੇ ਨਿਗਾਹ ਰੱਖਣਗੇ ਮੈਂਬਰ ਸਾਡੇ। ਜਿੱਥੇ ਸਹੀ ਹੋਇਆ ਉਹਨੂੰ ਸਹੀ ਦੱਸਣਗੇ, ਸਹਿਯੋਗ ਦੇਣਗੇ ਔਰ ਜਿੱਥੇ ਗਲਤ ਹੋਇਆ ਇਹ ਡਟ ਕੇ ਵਿਰੋਧ ਕਰਨਗੇ। ਸਾਡਾ ਕਿਸੇ ਨਾਲ ਕੋਈ ਗੱਠਜੋੜ ਨਹੀਂ, ਨਾ ਗੱਠਜੋੜ ਹੋਏਗਾ, ਨਾ ਅਸੀਂ ਕਰਾਂਗੇ। ਕਾਂਗਰਸ ਪਾਰਟੀ ਦੇ ਮੈਂਬਰ ਸਾਹਿਬਾਨ ਸਾਰੇ ਆਪੋਜੀਸ਼ਨ ਔਰ ਲੋਕਾਂ ਦੇ ਹੱਕ ਲਈ ਆਵਾਜ਼ ਚੁੱਕਦੇ ਰਹਿਣਗੇ।
ਮੰਤਰੀ ਸਾਹਿਬ, ਸੱਤ ਸੀਟਾਂ ਆਈਆਂ ਨੇ, ਜੇਕਰ ਵੋਟ ਪਰਸੈਂਟੇਜ ਦੇਖੀਏ ਉਹ ਕਿਵੇਂ ਰਹੀ ਹੈ ਹਲਕੇ 'ਚ?
ਵੋਟ ਪਰਸੈਂਟ ਤੁਸੀਂ ਆਪ ਕੱਢ ਲਿਓ। ਅਲਟੀਮੇਟਲੀ ਸਾਰਾ ਜਿਹੜਾ ਹਲਕੇ ਦਾ ਵੋਟਰ ਹੈ ਪਿੰਡਾਂ ਦਾ, ਬਿਆਲੀ ਸੌ ਦੇ ਕਰੀਬ, ਮੈਂ ਤੁਹਾਨੂੰ ਡਾਟਾ ਵੀ ਦੇ ਦਾਂਗਾ, ਕਿਉਂਕਿ ਇੱਕ ਨੰਬਰ ਤੇ ਜੇ ਸੀਟਾਂ ਦੇ ਹਿਸਾਬ ਨਾਲ ਜਾਈਏ ਤਾਂ ਝਾੜੂ, ਉਹ ਕਹਿੰਦੇ ਸਾਡੇ ਕੋਲ ਬਾਰਾਂ ਆਈਆਂ ਨੇ, ਦੂਜੇ ਨੰਬਰ ਤੇ ਅਸੀਂ, ਤੀਜੇ ਨੰਬਰ ਤੇ, ਲੇਕਿਨ ਵੋਟਾਂ ਦੇ ਹਿਸਾਬ ਨਾਲ।
ਹੂੰ।
ਵੋਟਾਂ ਦੇ ਹਿਸਾਬ ਨਾਲ ਬਾਰਾਂ ਸੌ ਬਿਆਲੀ ਸੌ ਵੋਟ ਸਾਡੀ ਆਮ ਆਦਮੀ ਪਾਰਟੀ ਨਾਲੋਂ ਵੱਧ ਹੈ ਟੋਟਲ।
ਜੀ।
ਤੇ ਮੈਂ ਸਮਝਦਾ ਕਿ ਟੋਟਲ ਵੋਟਾਂ ਗਿਣੀਏ ਤਾਂ ਕਾਂਗਰਸ ਪਾਰਟੀ ਇੱਕ ਨੰਬਰ ਤੇ ਬਿਆਲੀ ਸੌ ਵੋਟ ਦੀ ਲੀਡ ਕਰ ਰਹੀ ਹੈ, ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਔਰ ਤੀਸਰੇ ਨੰਬਰ ਤੇ ਅਕਾਲੀ ਦਲ ਹੈ।
ਮੁੱਖ ਮੰਤਰੀ ਸਾਹਿਬ, ਮਨਰੇਗਾ ਨੂੰ ਲੈ ਕੇ ਜਿਵੇਂ ਬਦਲਾਅ ਹੋ ਰਹੇ ਨੇ ਪਿੰਡਾਂ 'ਚ, ਗਰੀਬ ਲੋਕ ਜਾਂ ਪੰਚਾਇਤਾਂ ਦਾ ਵੀ ਕਾਫੀ ਕੰਮ ਮਨਰੇਗਾ 'ਚ ਹੁੰਦਾ ਸੀ, ਉਸ ਨੂੰ ਕਿਵੇਂ ਦੇਖਦੇ ਹੋ?
ਮੈਂ ਸਮਝਦਾ ਕਿ ਇੱਕ ਗਰੀਬ ਨੂੰ ਸੱਟ ਮਾਰੀ ਗਈ ਆ ਇਹ ਹਿੰਦੁਸਤਾਨ ਦੀ ਸਰਕਾਰ। ਬੀਜੇਪੀ ਵਾਲੇ ਹੁਣ ਪਿੰਡਾਂ 'ਚ ਇੱਕ ਪਾਸੇ ਤਾਂ ਗਰੀਬਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਉੱਤੇ ਚੁੱਕਣਾ ਹੈ, ਘਰ ਘਰ ਜਾ ਕੇ ਕਹਿੰਦੇ ਨੇ। ਜਿਹੜਾ ਗਰੀਬ ਰੋਟੀ ਕਮਾ ਕੇ ਖਾ ਰਿਹਾ ਸੀ, ਕਾਂਗਰਸ ਪਾਰਟੀ ਦੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਸਕੀਮ ਲਿਆਂਦੀ ਸੀ ਮਹਾਤਮਾ ਗਾਂਧੀ ਜੀ ਦੇ ਨਾਂ ਤੇ ਕਿ ਮਹਾਤਮਾ ਗਾਂਧੀ ਜੀ ਚਾਹੁੰਦੇ ਸੀ ਕਿ ਗਰੀਬਾਂ ਨੂੰ ਉੱਪਰ ਚੁੱਕਿਆ ਜਾਵੇ, ਉਹਨਾਂ ਦੇ ਦਰਦ ਸਮਝਦੇ ਸੀ ਔਰ ਨਰੇਗਾ ਸਕੀਮ ਲਿਆਂਦੀ ਸੀ। ਘੱਟੋ ਘੱਟ ਸੌ ਦਿਨ ਦਾ ਰੁਜ਼ਗਾਰ ਮੁਕੱਰਰ ਕੀਤਾ ਸੀ, ਗਰੰਟੀ ਸੀ ਸੌ ਦਿਨ ਦੀ, ਉਹ ਚੱਲ ਰਹੀ ਸੀ। ਔਰ ਇਹ ਜਿਹੜੇ ਮੋਦੀ ਸਾਹਿਬ ਤੇ ਉਹਨਾਂ ਦੇ ਸਾਥੀ ਬਹੁਤ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਨੇ, ਸਾਡੇ ਪੰਜਾਬ ਦੇ ਵੀ ਕਈ ਲੀਡਰ ਗਏ ਨੇ ਉੱਥੇ, ਉਹ ਵੀ ਮੂੰਹ 'ਚ ਘੁੰਗਣੀਆਂ ਪਾਈ ਬੈਠੇ ਆ, ਜਵਾਬ ਨਹੀਂ ਦਿੰਦੇ। ਮੈਂ ਸਮਝਦਾ ਉਹਨਾਂ ਨੂੰ ਚਾਹੀਦਾ ਕਿ ਇੱਕ ਗਰੀਬ ਦੇ ਹੱਥੋਂ ਰੋਟੀ ਖੋਹੀ ਗਈ ਹੈ, ਮੂੰਹ 'ਚੋਂ ਕੱਢੀ ਗਈ ਹੈ, ਔਰ ਇੱਕ ਸਕੀਮ ਦਾ ਪਹਿਲਾਂ ਤਾਂ ਨਾਂ ਰੱਖ ਕੇ ਇਹਨਾਂ ਨੇ ਮਹਾਤਮਾ ਗਾਂਧੀ ਰਾਸ਼ਟਰਪਤੀ ਰਾਸ਼ਟਰਪਿਤਾ ਰਾਸ਼ਟਰਪਿਤਾ ਮਹਾਤਮਾ ਗਾਂਧੀ ਜਿਹਦੇ ਨਾਂ ਤੇ ਇਹ ਸਕੀਮ ਸੀਗੀ, ਉਹਦਾ ਨਾਂ ਹਟਾ ਕੇ ਇਹਨਾਂ ਨੇ ਰਾਮ ਜੀ ਰੱਖਿਆ। ਰਾਮ ਜੀ ਜੀ ਦਾ ਸਾਰੇ ਸਤਿਕਾਰ ਕਰਦੇ ਆ, ਪੂਰੀ ਦੁਨੀਆ ਰਾਮ ਜੀ ਉਹਨਾਂ ਦੇ ਆਸ਼ੀਰਵਾਦ ਹੈ, ਰਾਮ ਜੀ ਨੂੰ ਸਾਰੇ ਹੀ ਮੱਥਾ ਟੇਕਦੇ ਨੇ। ਪਰ ਲੇਕਿਨ ਇੱਕ ਦਿੱਤਾ ਹੋਇਆ ਨਾਮ ਵਾਪਸ ਲੈ ਕੇ ਇੱਕ ਪਾਸੇ ਅਸੀਂ ਰਾਸ਼ਟਰਪਿਤਾ ਦਾ ਉਹਨਾਂ ਨੂੰ ਦ- ਦਰਜਾ ਦਿੱਤਾ ਹੈ ਮਹਾਤਮਾ ਗਾਂਧੀ ਜੀ ਨੂੰ। ਦੂਸਰਾ ਮੈਂ ਕਹਿੰਦਾ ਕਈ ਸਕੀਮਾਂ ਨੇ ਰਾਮ ਜੀ ਦਾ ਰੱਖਣ, ਕਿਸੇ ਦਾ ਨਾਮ ਮਰਜ਼ੀ ਰੱਖਣ, ਰਾਮ ਜੀ ਨੂੰ ਲੋਕ ਵੈਸੇ ਹੀ ਸਤਿਕਾਰ ਕਰਦੇ ਨੇ। ਸੋ ਉਹ ਉਸ ਗੱਲ ਨੂੰ ਕਰਕੇ ਇਹਨਾਂ ਨੇ, ਮੈਂ ਸਮਝਦਾ ਕਿ ਬੀਜੇਪੀ ਤੇ ਆਰਐਸਐਸ ਅੱਜ ਗੋਡਸੇ ਨਾਲ ਖੜੀ ਹੈ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਹਾਤਮਾ ਗਾਂਧੀ ਜੀ ਦੀ ਹੱਤਿਆ ਕੀਤੀ, ਸ਼ਹੀਦ ਕੀਤਾ ਸੀਗਾ। ਅੱਜ ਗੋਡਸੇ ਦੇ ਨਾਲ ਜਾ ਕੇ ਖੜ੍ਹ ਕੇ ਮਹਾਤਮਾ ਗਾਂਧੀ ਜੀ ਦੇ ਵਿਰੋਧ 'ਚ ਖੜੀ ਆ। ਮੈਂ ਸਮਝਦਾ ਇੱਕ ਬੜੀ ਮਾੜੀ ਗੱਲ ਹੋਈ ਹੈ ਔਰ ਬੀਜੇਪੀ ਵਾਲਿਆਂ ਨੂੰ ਸੋਚ ਲੈਣਾ ਚਾਹੀਦਾ ਕਿ ਤੁਸੀਂ ਕਿਸਾਨਾਂ ਨੂੰ ਵੀ ਰੋਲਿਆ, ਤੁਸੀਂ ਜਵਾਨਾਂ ਨੂੰ ਵੀ ਰੋਲਿਆ ਔਰ ਗਰੀਬ ਦੇ ਮੂੰਹ ਚੋਂ ਹੁਣ ਰੋਟੀ ਕੱਢ ਲਈ। ਸਕੀਮ ਰੱਖਤੀ ਕਿ ਚਾਲੀ ਪਰਸੈਂਟ ਸਟੇਟ ਸ਼ੇਅਰ ਦੇਗੀ ਤੇ ਸੱਠ ਪਰਸੈਂਟ ਸੈਂਟਰ ਦੇਗਾ। ਇਹ ਨਵੀਂ ਸ਼ਰਤ ਰੱਖ ਦਿੱਤੀ ਕਿ ਸਟੇਟਾਂ ਦੇ ਨਾ ਸਕਣ ਤੇ ਅਸੀਂ ਸਕੀਮ ਚਲਾ ਨਾ ਸਕੀਏ। ਮੈਂ ਇਹੀ ਚਾਹੁੰਦਾ ਕਿ ਇਹਨਾਂ ਨੂੰ ਆਪ ਮੁੜ ਵਿਚਾਰ ਕਰਕੇ ਜਿਹੜਾ ਸੌ ਦਿਨ ਦਾ ਰੁਜ਼ਗਾਰ ਉਹ ਸੈਂਟਰ ਦੇਵੇ, ਸਟੇਟਾਂ ਨੂੰ ਆਦੇਸ਼ ਕਰਨ ਵੀ ਭਾਈ ਸੌ ਦਾ ਤਾਂ ਅਸੀਂ ਦਿੱਤਾ, ਪੰਜਾਹ ਦਿਨ ਦਾ ਘੱਟੋ ਘੱਟ ਤੁਸੀਂ ਵੀ ਦਿਓ, ਤਾਂ ਕਿ ਡੇਢ ਸੌ ਦਿਨ ਦਾ ਕਿ ਗਰੀਬ ਨੂੰ ਆਪਣੀ ਉਹਦੀ ਰੋਟੀ ਚੱਲਦੀ ਹੋਵੇ, ਡੇਢ ਸੌ ਦਿਨ ਦਾ ਰੁਜ਼ਗਾਰ ਮਿਲ ਸਕੇ।
ਲਾਸਟ ਸਵਾਲ ਹੈ ਮੰਤਰੀ ਸਾਹਿਬ, ਡਾਇ- ਡਾਇਨਾਸੌਰ ਕਹਿੰਦੇ ਆ ਗਏ ਪੰਜਾਬ 'ਚ, ਨਾਭੇ 'ਚ ਵੀ ਦੇਖੇ ਡਾਇਨਾਸੌਰ ਕੋਈ?
ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਬੰਦਿਆਂ ਨੂੰ ਜਾਣਦਾ, ਨਾ ਡੈਨਾਂ ਨੂੰ ਜਾਣਦਾ, ਨਾ ਸੌ ਨੂੰ ਜਾਣਦਾ। ਮਨੁੱਖਤਾ ਨੂੰ ਦੇਖਦਾ ਵੀ ਮਨੁੱਖ ਵਧੀਆ ਨੇ ਲੋਕ। ਜਿਹੜੇ ਲੋਕਾਂ ਨੇ ਫੈਸਲਾ ਲੈਣਾ, ਜਿਹੜੀ ਜਨਤਾ ਰਾਜ ਭਾਗ ਦਿੰਦੀ ਹੈ ਤੇ ਖੋਹੰਦੀ ਹੈ, ਮੈਂ ਤਾਂ।
ਹਾਂਜੀ ਵਿਵੇਕ ਜੀ, ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਵਧਾਈਆਂ ਦਿੱਤੀਆਂ ਗਈਆਂ ਨੇ, ਤੁਹਾਡਾ ਕੀ ਕਹਿਣਾ ਜੀ ਉਹਦੇ?
ਅੱਜ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੇ ਆਪਣੀ ਕੋਠੀ ਜੋ ਬਲਾਕ ਸੰਮਤੀ ਦੇ ਆਪਣੇ ਸੱਤ ਮੈਂਬਰ ਸਾਹਿਬਾਨ ਜਿੱਤੇ ਨੇ ਔਰ ਇੱਕ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬਾਨ ਜਿੱਤੇ ਨੇ, ਉਹਨਾਂ ਨੂੰ ਮੁਬਾਰਕ ਦਿੰਦੇ ਹੋਏ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਕੋਠੀ ਬੁਲਾ ਕੇ ਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ ਕਿ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਨਾਭੇ ਹਲਕੇ ਦੇ ਵਿੱਚ ਉੱਚਾ ਚੱਕਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ।
ਛੱਡ ਦੇ।
ਔਰ ਬਲਾਕ ਵੱਲੋਂ ਅਸੀਂ ਸਾਰੇ ਜੋ ਬਲਾਕ ਸੰਮਤੀ ਦੇ ਸੱਤ ਮੈਂਬਰ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਇੱਕ ਮੈਂਬਰ ਜਿੱਤੇ ਨੇ, ਅਸੀਂ ਨਾਭੇ ਬਲਾਕ ਵੱਲੋਂ ਉਹਨਾਂ ਦਾ ਬਹੁਤ ਬਹੁਤ ਸਨਮਾਨ ਕਰਦੇ ਹਾਂ ਤੇ ਉਹਨਾਂ ਦਾ ਬਹੁਤ ਧੰਨਵਾਦ ਜੋ ਉਹਨਾਂ ਨੇ ਨਾਭੇ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਨੂੰ ਉੱਚਾ ਚੱਕਣ ਲਈ ਬਹੁਤ ਯੋਗਦਾਨ ਪਾਇਆ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਪਤਾ ਲੱਗਿਆ ਮੈਂ ਇਸ ਪਿੰਡ 'ਚ ਵੀ ਕਾਂਗਰਸ ਨੂੰ ਬਹੁਤ ਜ਼ਿਆਦਾ ਵੋਟ ਪਈ ਹੈ, ਜਿਹੜੇ ਚਾਰ ਪਿੰਡਾਂ ਦੇ ਬਣੀ ਹੈ, ਕਿਸ ਤਰ੍ਹਾਂ ਦੇ?
ਦੇਖੋ, ਅ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੇ ਪਿਛਲੇ ਕੀਤੇ ਹੋਏ ਪੰਜ ਸਾਲ ਚ ਕਾਰਜਕਾਲ ਜੋ ਆਪਣੇ ਕੀਤੇ ਗਏ ਸੀ, ਉਹਨਾਂ ਨੂੰ ਮੂਹਰੇ ਰੱਖਦੇ ਹੋਏ ਲੋਕਾਂ ਨੇ ਉਹਨਾਂ ਨੂੰ ਅ, ਵੋਟਾਂ ਪਾਈਆਂ। ਉਹਨਾਂ ਦੇ ਕੈਂਡੀਡੇਟ ਜੋ ਬਲਾਕ ਸੰਮਤੀ ਮੈਂਬਰ ਖੜੇ ਸੀ, ਚਾਹੇ ਮਹਿਸ ਤੋਂ ਸੀ, ਚਾਹੇ ਕੋਈ ਵੀ ਬਲਾਕ ਸੰਮਤੀ ਸੀ, ਉਹ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੇ ਜੋ ਕੀਤੇ ਹੋਏ ਕੰਮਾਂ ਨੂੰ ਮੂਹਰੇ ਰੱਖ ਕੇ ਲੋਕਾਂ ਨੇ ਵੋਟਾਂ ਪਾਈਆਂ।
ਠੀਕ ਹੈ ਵੀਰ ਜੀ।